ਗਿਆਰਾਂ ਫਰਵਰੀ ਨੂੰ ਪੰਜਾਬ ਆਉਣਗੇ mallikarjun kharge। ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਦੱਸੀਏ ਕਿ ਰਣਨੀਤੀ ਬਣੇਗੀ। ਪੰਜਾਬ ਕਾਂਗਰਸ ਦੇ ਅੰਦਰੂਨੀ ਮਾਮਲਿਆਂ ਤੇ ਚਰਚਾ ਹੋਏਗੀ, ਅੰਦਰੂਨੀ ਮਸਲਿਆਂ ਤੇ ਚਰਚਾ ਹੋਏਗੀ। ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਦੇ ਮੁੱਦੇ ਤੇ ਵੀ ਮੰਥਨ ਹੋ ਸਕਦਾ ਹੈ, ਕਿਉਂਕਿ ਅਜੇ ਤੱਕ ਇਹ ਗੁੱਥੀ ਬਣਿਆ ਹੋਇਆ ਹੈ ਕਿ ਜਿੱਥੇ ਇੰਡੀਆ ਗੱਠਜੋੜ ਦੇ ਚੱਲਦੇ ਪੂਰੇ ਦੇਸ਼ ਦੇ ਵਿੱਚ ਚੋਣਾਂ ਜਿਹੜੀਆਂ ਨੇ ਇਕੱਠੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਲੜ ਰਹੀ ਹੈ, ਪਰ ਉੱਥੇ ਹੀ ਪੰਜਾਬ ਅਤੇ ਖਾਸ ਤੌਰ ਤੇ ਦਿੱਲੀ ਔਰ ਪੰਜਾਬ ਦੇ ਵਿੱਚ ਕਹਿ ਦਈਏ ਸਸਪੈਂਸ ਬਣਿਆ ਹੋਇਆ। ਹਾਲਾਂਕਿ ਦਿੱਲੀ ਨੂੰ ਲੈ ਕੇ ਚਾਂਸਸ ਜ਼ਿਆਦਾ ਨੇ ਕਿ ਉੱਥੇ ਗੱਠਜੋੜ ਹੋ ਸਕਦਾ, ਪਰ ਪੰਜਾਬ ਦੇ ਲਈ ਅਜੇ ਗੁੱਥੀ ਹੈ। ਤਾਂ ਇਸੇ ਦੇ ਵਿਚਾਲੇ ਖਬਰ ਹੈ, mallikarjun kharge ਜਿਹੜੇ ਨੇ ਉਹ ਗਿਆਰਾਂ ਫਰਵਰੀ ਨੂੰ ਪੰਜਾਬ ਆ ਰਹੇ ਨੇ ਔਰ ਇੱਥੇ ਆ ਕੇ ਮੀਟਿੰਗ ਕੀਤੀ ਜਾਏਗੀ। ਸੁਭਾਵਿਕ ਤੌਰ ਤੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਰਣਨੀਤੀ ਤੈਅ ਹੋਏਗੀ। ਔਰ ਇੱਕ ਹੋਰ ਵੱਡਾ ਮਸਲਾ ਵੀ ਹੈ, ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਘਰੇਲੂ ਕਲੇਸ਼ ਕਾਂਗਰਸ ਦੇ ਵਿੱਚ ਚੱਲ ਰਿਹਾ ਹੈ, ਕਿਉਂਕਿ ਇੱਕ ਪਾਸੇ ਨਵਜੋਤ ਸਿੰਘ ਸਿੱਧੂ ਧੜਾ, ਦੂਜੇ ਪਾਸੇ ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਵਿੱਚ ਜੋ ਇੱਕ ਧੜਾ ਹੈ, ਉਹ ਦੋਵੇਂ ਆਮੋ ਸਾਹਮਣੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਵੱਖਰੇ ਤੌਰ ਤੇ ਨਵਜੋਤ ਸਿੱਧੂ ਰੈਲੀਆਂ ਕਰਦੇ ਨੇ, ਪਰ ਦਾਅਵਾ ਇਹ ਕੀਤਾ ਜਾਂਦਾ ਹੈ ਕਿ ਕਾਂਗਰਸ ਦੇ ਝੰਡੇ ਥੱਲੇ ਰੈਲੀ ਹੋ ਰਹੀ ਹੈ। ਅਮਨ ਭਾਰਦਵਾਜ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਅਮਨ, mallikarjun kharge ਆ ਰਹੇ ਨੇ, ਗਿਆਰਾਂ ਫਰਵਰੀ ਤਰੀਕ ਜਿਹੜੀ ਹੈ ਤੈਅ ਕੀਤੀ ਗਈ ਹੈ, ਪਰ ਕਹਿ ਸਕਦੇ ਹਾਂ ਕਿ ਇਸ ਵੇਲੇ ਚੁਣੌਤੀਆਂ ਬਹੁਤ ਨੇ ਜਿਹੜੀ ਕਾਂਗਰਸ ਦੀ ਕੌਮੀ ਲੀਡਰਸ਼ਿਪ ਹੈ।
ਬਿਲਕੁਲ ਸਾਫ਼ ਤੌਰ ਤੇ ਗੁਰਜੋਤ, ਕਿਉਂਕਿ ਕਾਂਗਰਸ ਨੂੰ ਅੰਦਰੂਨੀ ਔਰ ਬਾਹਰ ਤੇ ਮਜ਼ਬੂਤ ਕਰਨਾ ਪੰਜਾਬ ਤੋਂ ਲੈ ਕੇ ਦੂਜੀਆਂ ਸਟੇਟ 'ਚ ਵੀ ਉਹ ਚੈਲੰਜ ਜ਼ਰੂਰ ਹੈ ਕਾਂਗਰਸ ਲਈ, ਪਰ ਇਸ ਨੂੰ ਕੀ ਤਾਣਾ ਬਾਣਾ ਇਸ ਤੇ ਬੁਣਿਆ ਜਾਂਦਾ ਹੈ, ਕੀ ਬਣਤਰ ਰਹਿੰਦੀ ਹੈ ਕਾਂਗਰਸ ਦੀ ਸਿਆਸੀ ਤੌਰ ਤੇ, ਉਹ ਵੇਖਣ ਵਾਲੀ ਗੱਲ ਰਹੇਗੀ। ਕਿਉਂਕਿ ਇੱਕ ਤੇ ਗੱਠਜੋੜ ਔਰ ਦੂਸਰਾ ਪੰਜਾਬ ਦੇ ਮਸਲਿਆਂ 'ਚ ਦਵਿੰਦਰ ਯਾਦਵ ਵੀ ਫੀਡਬੈਕ ਲੈ ਕੇ ਗਏ, ਤਾਂ ਇੱਥੇ ਜਿਹੜਾ ਇੱਕ ਇੰਟਰਨਲ ਕਲੈਸ਼ ਔਰ ਉਹ ਹੁਣ ਦਾ ਨਹੀਂ ਕਈ ਸਾਲਾਂ ਤੋਂ ਕਾਂਗਰਸ ਦਾ ਚੱਲਦਾ ਆ ਰਿਹਾ ਧੜੇਬਾਜ਼ੀ, ਉਸ ਨੂੰ ਕਿਵੇਂ ਦੂਰ ਕਰਨਾ ਹੈ, ਉਹ ਖੜਗੇ ਉਹਨਾਂ ਦੀ ਮੀਟਿੰਗ ਜਿਹੜੀਆਂ ਇੱਥੇ ਰਹਿਣਗੀਆਂ ਖਾਸ ਕਰਕੇ ਉਸ ਦੇ ਅੰਦਰ ਵੇਖਣ ਨੂੰ ਮਿਲ ਸਕਦਾ ਹੈ। ਔਰ ਖਾਸ ਕਰਕੇ ਇਹ ਵੀ ਹੈ ਕਿ ਇੱਕ ਪਾਸੇ ਜਿਹੜੀ ਹੈ ਯਾਤਰਾ ਕੱਢੀਆਂ ਜਾ ਰਹੀਆਂ, ਤਾਂ ਪੰਜਾਬ 'ਚ ਪੰਜਾਬ ਤੋਂ ਕਿਸ ਤਰੀਕੇ ਦੇ ਨਾਲ ਸ਼ੁਰੂਆਤ ਕਰਨੀ ਹੈ, ਕਾਂਗਰਸ ਦੇ ਜਿਹੜੀ ਧੜੇਬੰਦੀ ਹੈ ਉਸ ਨੂੰ ਕਿਵੇਂ ਦੂਰ ਕਰਨਾ ਹੈ, ਲੋਕ ਸਭਾ ਨੂੰ ਲੈ ਕੇ ਕੀ ਰਣਨੀਤੀ ਇੱਥੇ ਰਹਿੰਦੀ ਹੈ, ਕਿਉਂਕਿ ਜੇ ਇੱਥੇ ਅਲਾਈਅੰਸ ਨਹੀਂ ਹੁੰਦਾ ਤਾਂ ਸਾਫ਼ ਤੌਰ ਤੇ ਕਾਂਗਰਸ ਸਟ੍ਰੈਟਜੀ ਏ ਨਾ ਵਰਤ ਕੇ ਸਟ੍ਰੈਟਜੀ ਬੀ ਵਰਤੇਗੀ ਔਰ ਖੜਗੇ ਹੋਣੀ ਆ ਕੇ ਮੁਲਾਕਾਤ ਕਰਕੇ ਉਸ ਸਟ੍ਰੈਟਜੀ ਦੀ ਅਗਵਾਈ ਕਰਨਗੇ। ਗਿਆਰਾਂ ਫਰਵਰੀ ਜਿਹੜੇ ਏ ਆਈ ਸੀ ਸੀ ਦੇ ਸਾਡੇ ਸੋਰਸਿਸ ਨੇ, ਕਾਂਗਰਸ ਦੇ ਲੀਡਰ ਨੇ, ਉਹਨਾਂ ਨੇ ਇਸ ਚੀਜ਼ ਨੂੰ ਕਨਫਰਮ ਕੀਤਾ ਕਿ ਗਿਆਰਾਂ ਫਰਵਰੀ ਪੰਜਾਬ ਆ ਕੇ mallikarjun kharge ਇੱਕ ਲੋਕ ਸਭਾ ਲਈ, ਔਰ ਕਿਉਂਕਿ ਚੰਦ ਦਿਨ ਹੀ ਕਹਿ ਸਕਦੇ ਹਾਂ ਹੁਣ ਲੋਕ ਸਭਾ ਚੋਣਾਂ ਲਈ ਰਹਿ ਗਏ ਨੇ, ਤਾਂ ਉਸ ਦੀ ਰਣਨੀਤੀ ਬਣਾਉਣਾ, ਕਾਂਗਰਸ ਨੂੰ ਮਜ਼ਬੂਤ ਕਰਨਾ, ਗੱਠਜੋੜ ਹੋਵੇ ਨਾ ਹੋਵੇ ਉਸ ਤੇ ਰਣਨੀਤੀ ਆਪਣੀ ਆਪਣੀ ਕਿਸ ਤਰੀਕੇ ਦੀ ਰਹੇਗੀ, ਇਕਜੁੱਟ ਕਰਨਾ ਕਾਂਗਰਸ ਨੂੰ, ਔਰ ਉਹ ਹੈ।
ਹੂੰ
ਔਰ ਸਾਰੇ ਲੀਡਰ ਜਿਹੜੇ ਨੇ ਉਹ ਇੱਕ ਨੈਸ਼ਨਲ ਲੈਵਲ ਤੇ ਆਪਣੀ ਪਹਿਚਾਣ ਰੱਖਦੇ ਨੇ, ਚਾਹੇ ਨਵਜੋਤ ਸਿੱਧੂ ਨੇ, ਪ੍ਰਤਾਪ ਬਾਜਵਾ ਨੇ, ਉਸ ਤੋਂ ਪਹਿਲਾਂ ਰਾਜਾ ਵੜਿੰਗ ਜੋ ਹੁਣ ਮੌਜੂਦਾ ਪ੍ਰਧਾਨ ਨੇ ਉਹ ਨੈਸ਼ਨਲ ਲੈਵਲ ਤੇ ਯੂਥ ਦੇ ਪ੍ਰਧਾਨ ਰਹੇ ਨੇ, ਤਾਂ ਉਹ ਸਾਰੇ ਲੀਡਰਸ ਨੂੰ ਇੱਕ ਮੰਚ ਤੇ ਇੱਕ ਸੋਚ ਦੇ ਅੰਦਰ ਬੁਣਨਾ ਵੀ ਬੜਾ ਵੱਡਾ ਆਪਣੇ ਆਪ 'ਚ ਕਾਂਗਰਸ ਲਈ ਚੈਲੰਜ ਹੈ।
ਹੂੰ ਠੀਕ ਹੈ। ਹੂੰ
ਤਾਂ ਉਹ ਸਾਰੀ ਚੀਜ਼ਾਂ ਨੂੰ ਲੈ ਕੇ ਇਹ ਦੌਰਾ ਰਹਿ ਸਕਦਾ ਹੈ।
ਹੂੰ ਜੀ, ਸ਼ੁਕਰੀਆ ਅਮਨ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਗਿਆਰਾਂ ਫਰਵਰੀ ਨੂੰ mallikarjun kharge ਪਹੁੰਚ ਰਹੇ ਨੇ ਪੰਜਾਬ।
ਅੱਗੇ ਵਧਾਂਗੇ ਤਾਂ ਪੰਜਾਬ ਕਾਂਗਰਸ ਦਾ ਕਾਟੋ ਕਲੇਸ਼ ਹੋਰ ਭਖਦਾ ਨਜ਼ਰ ਆ ਰਿਹਾ ਹੈ। ਨਵਜੋਤ ਸਿੰਘ ਸਿੱਧੂ ਦੇ ਵੱਖਰੀ ਰੈਲੀ ਕਰਨ ਤੇ ਮੁੜ ਤੋਂ ਵੜਿੰਗ ਭੜਕਦੇ ਹੋਏ ਨਜ਼ਰ ਆਏ ਨੇ, ਰਾਜਾ ਵੜਿੰਗ ਭੜਕਦੇ ਹੋਏ ਨਜ਼ਰ ਆਏ ਨੇ। ਪਾਰਟੀ ਵਿਰੋਧੀ ਗਤੀਵਿਧੀਆਂ ਬਰਦਾਸ਼ਤ ਨਹੀਂ, ਫਿਰ ਤੋਂ ਵੜਿੰਗ ਦਾ ਕਹਿਣਾ ਹੈ। ਉਹਨਾਂ ਨੇ ਫਿਰ ਤੋਂ ਇਹ ਦੁਹਰਾਇਆ ਹੈ, ਜਿਹੜਾ ਗਲਤੀ ਕਰ ਰਿਹਾ ਹੈ ਉਸ ਨੂੰ ਕੱਢ ਕੇ ਬਾਹਰ ਮਾਰਾਂਗੇ। ਪਾਰਟੀ ਦੇ ਵਿੱਚ ਖਰਾਬੀ ਕਰਨ ਵਾਲੇ ਨੂੰ ਨੋਟਿਸ ਨਹੀਂ, ਬਾਹਰ ਕੱਢਾਂਗੇ। ਕਾਂਗਰਸ ਦੇ ਵਿੱਚ ਪਾਰਟੀ ਤੋਂ ਵੱਡਾ ਕੋਈ ਨਹੀਂ ਹੈ, ਰਾਜਾ ਵੜਿੰਗ ਫਿਰ ਤੋਂ ਕਹਿ ਰਹੇ ਨੇ। ਜੇਕਰ ਕਿਸੇ ਨੇ ਨਿੱਜੀ ਵਿਚਾਰ ਰੱਖਣੇ ਨੇ ਤਾਂ ਫਿਰ ਪਾਰਟੀ ਤੋਂ ਵੱਖਰਾ ਹੋ ਕੇ ਰੱਖੇ, ਯਾਨੀ ਕਿ ਪਾਰਟੀ ਦੇ ਵਿੱਚ ਰਹਿ ਕੇ ਅਜਿਹਾ ਨਹੀਂ ਹੋ ਸਕਦਾ। ਰਾਜਾ ਵੜਿੰਗ ਨੇ ਸਾਫ਼ ਸੁਨੇਹਾ ਦਿੱਤਾ ਹੈ।
ਕੀ ਉਹਨਾਂ ਨੂੰ ਨੋਟਿਸ ਜਾਊਗਾ, ਜਿਵੇਂ ਉਹ ਕਿਤੇ ਰੈਲੀ ਕਰ ਰਹੇ ਤੇ ਉੱਥੇ ਕਾਂਗਰਸ ਦੇ ਹੋਰ ਲੀਡਰ ਜਾ ਰਹੇ, ਉਹਨਾਂ ਨੂੰ ਨੋਟਿਸ ਹੋ ਰਿਹਾ?
ਪਟਿਆਲੇ ਉਹ ਬਈ ਜਿਹੜਾ ਜਿਹੜਾ ਗਲਤੀ ਕਰੂਗਾ ਜਾਂ ਜਿਹੜਾ ਗਲਤੀ ਕਰ ਰਿਹਾ, ਨੋਟਿਸ ਨਹੀਂ ਜਾਊਗਾ, ਕੱਢ ਕੇ ਬਾਹਰ ਮਾਰਾਂਗੇ।
ਕੀ ਇਸ਼ਾਰਾ ਕਰਦੇ
ਜਿਹੜਾ ਜਿਹੜਾ ਵੀ ਪਾਰਟੀ 'ਚ ਖਰਾਬੀ ਕਰੂਗਾ, ਉਹਨੂੰ ਕੇਵਲ ਨੋਟਿਸ ਨਹੀਂ ਜਾਊਗਾ, ਉਹ ਬਾਹਰ ਵੀ ਕੱਢਾਂਗੇ।
ਇਹ ਚੇਤਾਵਨੀ ਉਹਨਾਂ ਲੀਡਰ ਨੂੰ ਵੀ ਹੈ ਜੀ ਜਿਹੜੇ ਰੈਲੀਆਂ ਕਰ ਰਹੇ ਨੇ?
ਐਵਰੀਬਾਡੀ, ਇਹ ਮੈਨੂੰ ਵੀ ਹੈ ਚੇਤਾਵਨੀ, ਅਗਰ ਮੈਂ ਕੁਝ ਗਲਤ ਕਰਾਂਗਾ, ਪਾਰਟੀ ਤੋਂ ਵੱਡਾ ਕੋਈ ਨਹੀਂ ਹੈ। ਜਿਹਨੇ ਆਪਦਾ ਕੰਮ ਚਲਾਉਣਾ, ਉਹ ਕੱਲਾ ਬਿਨੇ ਪੰਜੇ ਦਾ ਨਿਸ਼ਾਨ ਲਾ ਕੇ ਚਲਾ ਲੇ, ਬਿਨਾਂ ਕਾਂਗਰਸ ਦੇ ਪਲੇਟਫਾਰਮ ਤੋਂ ਚਲਾ ਲੇ, ਕਿਸੇ ਨੇ ਵੀ ਚਲਾਉਣਾ ਹੈ। ਸੋ ਕਾਂਗਰਸ ਦੀ ਖਰਗੇ ਸਾਹਿਬ ਨੇ ਆਦੇਸ਼ ਦਿੱਤੇ ਆ ਵੀ ਜਿੰਨਾ ਚਿਰ ਬੰਦਾ ਕਾਂਗਰਸ 'ਚ ਹੈ, ਉਹ ਆਪਣੇ ਨਿੱਜੀ ਵਿਚਾਰ ਨਹੀਂ ਰੱਖ ਸਕਦਾ। ਜੇ ਨਿੱਜੀ ਵਿਚਾਰ ਰੱਖਣੇ ਆ ਕਿਸੇ ਵਿਅਕਤੀ ਨੇ, ਤਾਂ ਉਹ ਕੱਲਾ ਮੰਚ ਤੇ ਚੜ੍ਹ ਕੇ ਆਪਦੇ ਨਿੱਜੀ ਵਿਚਾਰ ਰੱਖਦੇ, ਪਾਰਟੀ ਤੋਂ ਪਾਸੇ।